ਕਾਹਦੀਆਂ ਚੀਜ਼ਾਂ ਬਣੀ ਜਾਂਦੀਆਂ ਆ। ਖਾਣ ਨੂੰ ਤਾਂ ਪੱਤੇ ਵੀ ਨਹੀਂ ਛੱਡਦੇ ਲੋਕੀ। ਬੜੀ ਸਕੀਮ ਲਾਉਂਦੇ ਪਏ ਮੰਮੀ ਜੀ। ਇਹ ਲੈ ਚੱਕ ਬਈ। ਓ ਜੀ, ਕਵਰ ਦੇਖੋ ਸਾਰੇ ਜਾਣੇ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ Mahal Vlogs 'ਚ ਸਵਾਗਤ ਆ। ਤੇ ਮੰਮੀ ਜੀ ਕੋਲ ਬੈਠੇ ਆ।
ਹਾਂਜੀ।
ਤੇ vlog ਬਹੁਤ ਲੇਟ ਹੋ ਗਏ। ਤੇ ਅੱਜ ਕੀ ਬਣਾਉਣਾ ਮੰਮੀ ਜੀ?
ਅੱਜ ਅਸੀਂ ਬਣਾਉਣਾ ਹੈ patod.
ਹਾਂਜੀ, ਅਰਬੀ ਦੇ ਪੱਤਿਆਂ ਦਾ ਬਣਦਾ ਆ patod, ਪਕੌੜੇ ਹੁੰਦੇ ਆ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਕਿੱਦਾਂ ਬਣਦੇ ਆ ਇਹ।
ਹਾਂਜੀ। ਹਾਂਜੀ।
ਲੋ ਜੀ, ਹੁਣ ਆਪਾਂ ਬੈਠੇ ਆ ਮੰਮੀ ਜੀ ਕੋਲ ਤੇ ਮੰਮੀ ਜੀ ਤੁਹਾਨੂੰ ਅੱਜ ਬਣਾ ਕੇ ਦਿਖਾਓਗੇ ਇਮਲੀ ਦੀ ਚਟਣੀ।
ਹਾਂਜੀ। ਹਾਂਜੀ।
ਤੇ ਬਹੁਤ ਕਮੈਂਟ ਆਏ ਸੀ ਵੀ ਤੁਸੀਂ ਇਮਲੀ ਦੀ ਚਟਣੀ ਵੀ ਬਣਾ ਕੇ ਦਿਖਾਇਓ ਕਿੱਦਾਂ ਬਣਾਉਂਦੇ ਆ, ਤੇ ਉਹ ਵੀ ਤੁਹਾਨੂੰ ਅੱਜ ਬਣਾ ਕੇ ਦਿਖਾਓਗੇ ਮੰਮੀ ਜੀ। ਤੇ ਆ ਜਾਓ ਦਿਖਾਉਂਦੇ ਆ। ਚਲੋ ਮੰਮੀ ਜੀ ਕਰੋ ਸ਼ੁਰੂ, ਸਮਾਨ ਰੱਖ ਲਿਆ ਆ।
ਪਹਿਲਾਂ ਅਸੀਂ ਇਮਲੀ ਨੂੰ ਘੋਲ ਲਿਆ ਇਹ 'ਚ।
ਪਹਿਲਾਂ ਹਾਂਜੀ, ਪਾਣੀ ਵਿੱਚ ਪਹਿਲਾਂ ਇਮਲੀ ਘੋਲ ਲੈਣੀ।
ਬਸ ਹੁਣ ਠੰਡੇ ਪਾਣੀ 'ਚ ਘੋਲ ਲਈ ਕਿੱਦਾਂ ਅਸੀਂ।
ਹਾਂਜੀ
ਹੁਣ ਇਹਨੂੰ ਅਸੀਂ ਛਾਣ ਲੈਣਾ, ਮਤਲਬ ਪਾਣੀ ਨਾਲ ਪੁਣ ਲੈਣਾ।
ਹਾਂਜੀ ਹਾਂਜੀ,
ਫਿਰ ਜੋ ਚੀਜ਼ਾਂ ਪਾਉਂਗੀਆਂ ਨਾ ਅਸੀਂ ਨਾਲ ਨਾਲ ਤੁਹਾਨੂੰ ਦੱਸਦੇ ਰਹਾਂਗੇ।
ਨਾਲ ਤੁਹਾਨੂੰ ਦੱਸੀ ਜਾਵਾਂਗੇ। ਹਾਂਜੀ, ਇਹ ਦੇਖੋ ਇੱਧਰ patod ਦੇ ਪੱਤੇ ਆ, ਪੱਤਿਆਂ ਦਾ ਬਣਾਉਣਾ ਆਪਾਂ।
ਹਾਂਜੀ।
ਤੇ ਇਹ ਹੈਗੇ ਖਰਾਬ, ਇਹ ਕੱਢਿਓ ਆ, ਇਹ ਸਿੱਟਣ ਵਾਲੇ ਆ। ਉਹ ਵਧੀਆ ਪੱਤੇ ਚਾਹੀਦੇ ਹਰੇ ਹਰੇ।
ਅਸੀਂ ਇੱਦਾਂ ਪੁਣ ਲੈਣਾ ਮਤਲਬ ਇਹਨੂੰ ਇਮਲੀ ਨੂੰ ਸਾਰੀ ਨੂੰ।
ਹਾਂਜੀ
ਫਿਰ ਤੁਹਾਨੂੰ ਦਿਖਾਲਦੇ ਰਹਾਂਗੇ ਕੀ ਕੀ ਪਾਉਣਾ।
ਹਾਂਜੀ, ਪਹਿਲਾਂ ਇਹਨੂੰ ਪੁਣ ਲੈਂਦੇ ਇਮਲੀ ਨੂੰ ਸਾਰੀ ਨੂੰ।
ਹਾਂਜੀ।
ਲੋ ਜੀ, ਆਪਾਂ ਰਸੋਈ 'ਚ ਆ ਗਏ ਹਾਂ, ਕਿਚਨ 'ਚ ਆ ਗਏ ਹਾਂ। ਤੇ ਇੱਧਰ ਸਮਾਨ ਦੱਸੋ ਮੰਮੀ ਜੀ। ਇਹ ਹੈ ਲਸਣ, ਮਸਾਲਾ, ਮਿਰਚ ਤੇ ਅਦਰਕ, ਲੌਂਗ।
ਆਹ ਲੌਂਗ, ਇਹਨਾਂ ਨੂੰ ਪਹਿਲਾਂ ਮਿਕਸੀ 'ਚ ਪੀਸਾਂਗੇ
ਪੀਸਣਾ ਇਹਦਾ, ਐਨ ਗ੍ਰਾਈਂਡ ਕਰ ਦੇਣਾ ਇਹਨਾਂ ਨੂੰ।
ਸਾਰੀਆਂ ਚੀਜ਼ਾਂ ਨੂੰ ਨਾ।
ਹਾਂਜੀ, ਦੱਸਦੇ ਕਿੱਦਾਂ। ਇੱਧਰ ਆਪਾਂ ਅਰਬੀ ਦੇ ਪੱਤੇ ਲਿਆਂਦੇ ਆ ਤੇ ਅਰਬੀ ਜਿਹੜੀ ਆਪਣੀ ਸਬਜ਼ੀ ਹੁੰਦੀ ਆ ਉਹਦੇ ਪੱਤੇ ਜਿਹੜੇ ਉੱਤੇ ਲੱਗੇ ਹੁੰਦੇ ਆ ਉਹ ਤੋੜ ਕੇ ਲਿਆਂਦੇ ਆਪਾਂ ਤੇ ਇਹਦਾ ਬਣਾਉਣੇ ਆ ਆਪਾਂ ਪਕੌੜੇ।
ਹਾਂਜੀ।
ਬਹੁਤ ਟੇਸਟੀ ਬਣਦੇ ਆ।
ਹਾਂ, ਦੇਖੀ ਜਾਇਓ ਕਿੱਦਾਂ।
ਹਾਂਜੀ। ਲੋ ਜੀ, ਇਹਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਆਪਾਂ ਕਰਿਆਟੀ 'ਚ ਪਾਉਣ ਲੱਗੇ ਆ ਇਹਨੂੰ ਸਾਰੇ ਨੂੰ। ਇਹ ਕਰਿਆਟੀ ਦਾ ਪਕੌੜੇ ਲਈ ਆਪਾਂ ਵਰਤਦੇ ਹੀ ਆ, ਇਹ ਵੀ ਉੱਦੀ ਵਰਤਣੀ ਆ, ਬਸ ਤਰੀਕਾ ਥੋੜ੍ਹਾ ਅਲੱਗ ਹੋਣਾ ਆ ਆਪਣਾ।
ਹਾਂਜੀ। ਹਾਂਜੀ ਹਾਂਜੀ।
ਹਾਂਜੀ।
ਹੁਣ ਇਹ 'ਚ ਮਿਰਚ ਮਸਾਲੇ ਪਾਵਾਂਗੇ।
ਲੋ ਜੀ, ਆਪਾਂ ਪਾਤਾ ਇਹ 'ਚ ਗਰਮ ਮਸਾਲਾ ਤੇ ਪਾ ਤਾ ਹੁਣ ਹਲਦੀ ਆਪਾਂ।
ਹਲਦੀ ਥੋੜ੍ਹੀ ਜਿਹੀ ਕਲਰ ਵਾਸਤੇ,
ਹਾਂਜੀ,
ਆਹ ਥੋੜ੍ਹੀ ਜਿਹੀ ਕਾਲੀ ਮਿਰਚ,
ਕਾਲੀ ਮਿਰਚ।
ਤੇ ਹੁਣ ਪਾਉਣਾ ਨਮਕ।
ਨਮਕ ਇਹਦੇ 'ਚ ਹੀ ਪਾ ਲੈਣਾ ਆਪਾਂ ਨਾ।
ਹਾਂਜੀ।
ਸਾਰੀ ਚੀਜ਼ ਕਰਿਆਟੀ 'ਚ ਹੀ ਪਾਣੀ ਆ।
ਬਸ ਜੀ, ਮਿਰਚਾਂ ਵਿੱਚ ਪਾਤੀਆਂ ਮੈਂ ਪਹਿਲਾਂ।
ਤੇ ਹੁਣ ਹਾਂਜੀ, ਹੁਣ ਇਹਨੂੰ ਮਿਕਸ ਕਰ ਲੈਣਾ ਆਪਾਂ ਨਾ।
ਹਾਂਜੀ।
ਜੀਰਾ ਪਾ ਦੇਣਾ ਹੁਣ।
ਨਹੀਂ, ਇਹ ਹੈ ਵੀ ਥੋੜ੍ਹੀ ਜਿਹੀ ਜਵੈਣ ਪਾਵਾਂਗੇ।
ਅੱਛਾ, ਜਵੈਣ।
ਹਾਂਜੀ, ਕਰੈਸ ਕਰਕੇ
ਹੈਂ, ਕ੍ਰੈਸ਼ ਕਰਕੇ।
ਕਰੈਚ ਐਦਾਂ।
ਵਾਹ।
ਹੁਣ ਆਹ ਵਿੱਚ ਇਮਲੀ, ਇਮਲੀ ਦਾ ਪਾਣੀ, ਕਿਹੜੀ ਇਮਲੀ?
ਹਾਂਜੀ, ਇਮਲੀ ਜਿਹੜਾ ਪਾਣੀ ਘੋਲਿਆ ਨਾ,
ਹਾਂਜੀ, ਉਹ ਪਾਵਾਂਗੇ ਵਿੱਚ।
ਉਹ ਪਾ ਦੇਣੇ ਇਹਦੇ ਵਿੱਚ।
ਥੋੜ੍ਹੀ ਜਿਹੀ ਖਟਿਆਣ ਜਿਹੀ, ਖੱਟਾ ਖੱਟਾ ਬਹੁਤ ਸੋਹਣੇ ਬਣਦੇ ਫਿਰ।
ਹਾਂਜੀ,
ਹੁਣ ਪਾਣੀ ਪਾਵਾਂਗੇ।
ਹੁਣ ਮਿਕਸ ਕਰ ਲੈਣਾ ਕਰਿਆਟੀ ਨੂੰ ਪਾਣੀ ਪਾ ਕੇ। ਲੋ ਜੀ, ਇਹਨੂੰ ਮਿਕਸ ਕਰ ਲੈਣਾ ਆਪਾਂ ਸਾਰੇ ਨੂੰ।
ਹਾਂਜੀ।
ਇਹ ਗਾੜਾ ਰੱਖਣਾ ਮੰਮੀ ਜੀ?
ਨਹੀਂ, ਪਤਲਾ ਜਿਹਾ ਰੱਖਣਾ।
ਪਤਲਾ ਰੱਖਣਾ ਆ।
ਹਾਂ, ਥੋੜ੍ਹਾ ਜਿਹਾ ਪਾਣੀ ਪਾਓ ਥੋੜ੍ਹਾ ਜਿਹਾ।
ਹਾਂਜੀ, ਹੋਰ ਪਾਣੀ ਪਾ ਦਈਏ?
ਬਸ ਬਸ ਬਸ।
ਬਸ, ਜ਼ਿਆਦਾ ਵੀ ਪਤਲਾ ਨਹੀਂ ਹੈ ਨਾ।
ਹਾਂ, ਠੀਕ ਹੀ ਚਾਹੀਦਾ।
ਹਾਂਜੀ, ਜਿਹੜਾ ਇਹਨਾਂ ਉੱਪਰ ਲੱਗ ਜਾਵੇ ਹੈ ਨਾ,
ਹੂੰ ਹੂੰ।
ਇੰਨਾ ਕੁ ਚਾਹੀਦਾ ਆ। ਲੋ ਜੀ, ਇੱਧਰ ਮੰਮੀ ਜੀ ਤਿਆਰ ਕਰ ਰਹੇ ਆ। ਮੰਮੀ ਜੀ ਕਹਿੰਦੇ ਇਮਲੀ ਅਸੀਂ ਠਹਿਰ ਕੇ ਦਿਖਾਵਾਂਗੇ, ਇਮਲੀ ਦੀ ਚਟਨੀ ਬਣਾ ਕੇ ਠਹਿਰ ਕੇ ਦਿਖਾਵਾਂਗੇ ਤੁਹਾਨੂੰ ਸਾਰਿਆਂ ਨੂੰ। ਤੇ ਜਦ ਤੇ ਇਹ ਬਣਾ ਲੈਂਦੇ ਆ ਤੇ ਬਣਾ ਕੇ ਦਿਖਾਉਂਦੇ ਤੁਹਾਨੂੰ ਸਾਰਿਆਂ ਨੂੰ।
ਹਾਂਜੀ
ਬਹੁਤ ਟੇਸਟੀ ਬਣਦੇ ਆ, ਜਿਹੜਾ ਇੱਕ ਵਾਰ ਖਾ ਲਵੇ ਫੈਨ ਹੋ ਜਾਂਦਾ ਇਹ ਚੀਜ਼ ਦਾ।
ਹਾਂਜੀ।
ਹਾਂਜੀ, ਹੁੰਦੇ ਉੱਦਾਂ ਹੀ ਗਰਮ ਆ ਹਨਾ, ਗਰਮ ਹੁੰਦੇ ਪੱਤੇ।
ਗਰਮ ਚੀਜ਼ਾਂ ਪਾਈਆਂ ਵਿੱਚ, ਬਾਬਾਦੀ ਵਾਲੇ ਹੁੰਦੇ ਆ।
ਹਾਂ ਹਾਂਜੀ, ਗਿੱਟੇ ਦੁਖਣ।
ਕਿੱਦਾਂ ਹੁਣ ਆਹ ਅਸੀਂ ਪੱਤਾ ਲੈ, ਕਿੱਦਾਂ ਹੁਣ ਆਹ ਅਸੀਂ ਪੱਤਾ ਏਦਾਂ ਰੱਖ ਲੈਣਾ ਪੁੱਠਾ, ਮਤਲਬ ਜਿਹੜੀ ਨਾ ਆਹ ਡੰਡੀ ਆ, ਇਹਨੂੰ ਕੱਟਣਾ ਆ, ਮਤਲਬ ਵਿੱਚ ਨਹੀਂ, ਫਿਰ ਕੱਚਾ ਜਿਹਾ ਰਹਿ ਜਾਂਦਾ ਆ ਆਹ ਚੀਜ਼।
ਹਾਂ ਹਾਂਜੀ, ਪੁੱਠਾ ਪੱਤਾ ਰੱਖ ਲੈਣਾ ਇਸ ਤਰ੍ਹਾਂ। ਅੱਛਾ,
ਇਹਨੂੰ ਇਹ ਥੋੜ੍ਹੀ ਥੋੜ੍ਹੀ ਕੱਟਣੀ ਪੈਣੀ ਆ, ਇੱਦਾਂ ਕਰਕੇ ਪੱਤੇ ਨੂੰ ਥੋੜ੍ਹਾ ਥੋੜ੍ਹਾ ਨਾ।
ਇਹ ਵੀ ਕੱਟ ਦੇਣੀ।
ਸਾਡੀ ਕੈਂਚੀ ਵੀ ਖੁੰਡੀ ਜਿਹੀ ਆ। ਇੱਦਾਂ ਥੋੜ੍ਹਾ ਥੋੜ੍ਹਾ ਕੱਟਣਾ ਆ।
ਥੋੜਾ ਥੋੜਾ ਹੀ ਕੱਟਣਾ।
ਹਾਂ
ਆ ਵੀ ਜਿੱਦਾਂ ਵਾ ਜਿਹੜਾ ਪੱਕਿਆ ਜੀ ਹੈ ਨਾ ਜਗ੍ਹਾ
ਹਾਂ ਹਾਂ।
ਕਰ ਦੇਣਾ, ਕਰ ਲਓ।
ਇੱਦਾਂ ਬਹਿ ਜਾਵੇ। ਜਿਹੜੀ ਆਹ ਚੀਜ਼ ਸਾਰੀ ਕੱਟ ਹੋਣੀ ਆ।
ਅੱਛਾ, ਮੈਂ ਕੱਟਦੀ, ਲਿਆਓ ਫੜੋ।
ਹਾਂ, ਠੀਕ ਹੈ।
ਇੰਨੀ ਕੁ ਹੈਲਪ ਕਰ ਦਿੰਦੇ ਆ।
ਲਓ ਜੀ, ਹੁਣ ਹਰਤਿੰਦਰ ਹੈਲਪ ਕਰਾਂਦੀ ਮੇਰੇ ਨਾਲ। ਜਰਾ ਕਿ ਥੋੜ੍ਹਾ ਜਿਹਾ ਮਿਹਨਤ ਦਾ ਵਾਲਾ ਕੰਮ ਹੈ ਇਹ, ਬਣਨੇ ਨੂੰ ਛੇਤੀ ਬਣ ਜਾਂਦੇ, ਤਿਆਰ ਹੋ ਜਾਂਦੇ ਆ। ਚਲੋ ਜੀ, ਇੱਦਾਂ ਅਸੀਂ ਸਾਰੇ ਤਿਆਰ ਕਰ ਲੈਣੇ ਆ।
ਆ ਵੀ ਕੱਟਣਾ ਆ
ਮਤਲਬ ਇਹ ਵੀ ਕੱਟ ਹੋਣਾ ਥੋੜ੍ਹਾ ਜਿਹਾ।
ਜਿਹੜਾ ਜ਼ਿਆਦਾ ਪੱਕੇ ਜਿਹੇ ਆ ਨਾ।
ਹਾਂ, ਜਿਹੜੇ ਪੱਕੇ ਉਹਨਾਂ ਨੂੰ ਹੁਣੇ, ਜਿਹੜੇ ਲੈ ਰਹੇ ਆ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ, ਡੰਡੀ ਬਸ ਕੱਟ ਹੋਣੀ ਆ।
ਪੱਤਾ ਤੁਹਾਡਾ ਮੈਂ ਤੋੜ ਦਿੱਤਾ।
ਚੱਲ ਪੱਤਾ ਵਿੱਚ ਆ ਜਾਣਾ ਫਿਰ।
ਅੱਛਾ ਜੀ।
ਕੱਟਿਓ ਪੱਤੇ ਵੀ ਕੰਮ ਆ ਜਾਣੇ ਆ।
ਅੱਛਾ, ਚਲੋ ਲੋ ਏਦਾਂ ਆਪਾਂ ਕਰ ਲੈਣਾ।
ਹਾਂ।
ਹੁਣ ਦੱਸੋਗੇ ਮੰਮੀ ਜੀ, ਆ ਜਾਓ ਹੁਣ ਮੈਦਾਨ 'ਚ। ਚਲੋ ਵੀ ਮੰਮੀ ਜੀ।
ਹੁਣ ਸਾਬਤਾ ਪੱਤਾ ਲੈਣਾ ਪੈਣਾ ਸਾਨੂੰ, ਡੰਡੀਆਂ ਪੱਕੀਆਂ ਹੋਈਆਂ।
ਥੱਲੇ ਕੱਟਣਾ, ਕਰਦ ਨੂੰ ਥੱਲੇ ਲੈ ਕੇ ਜਾਓ।
ਚਲੋ ਇੱਦਾਂ ਰੱਖ ਲੈਣਾ ਅਸੀਂ ਪੱਤਾ ਕਿੱਦਾਂ ਇੱਕ ਰੱਖ ਕੇ ਉੱਪਰ ਹੁਣ ਬੇਸਣ ਲਵਾਉਣਾ ਵਾ।
ਹਾਂਜੀ। ਬੇਸਨ ਉੱਪਰ ਆਪਾਂ ਲਾਵਾਂਗੇ ਉਹਦੇ ਪੱਤਿਆਂ ਦੇ ਉੱਤੇ।
ਹਾਂਜੀ, ਇਹਨੂੰ ਇੱਦਾਂ ਲਾਉਣਾ ਆ, ਪਤਲਾ ਪਤਲਾ ਜਿਹਾ ਹੀ ਲਾਉਣਾ ਆ।
ਦੇਖ ਲਓ ਕਾਹਦੀਆਂ ਕਾਹਦੀਆਂ ਚੀਜ਼ਾਂ ਬਣੀ ਜਾਂਦੀਆਂ ਆ। ਖਾਣ ਨੂੰ ਤਾਂ ਪੱਤੇ ਵੀ ਨਹੀਂ ਛੱਡਦੇ ਲੋਕੀ।
ਦੇਖਣ ਨੂੰ ਪੱਤੇ ਆ, ਜਾਂ ਬਣਦੀ ਚੀਜ਼ ਫਿਰ ਸਵਾਦ ਵੀ ਬਹੁਤ ਲੱਗਦੀ ਆ।
ਐਨ ਕਰੰਚੀ ਕਰੰਚੀ ਬਣਦੇ।
ਇੱਦਾਂ ਲਾ ਲੈਣਾ ਹੁਣ ਅਸੀਂ, ਯਾਨੀ ਛੱਡਣਾ ਨਹੀਂ ਕੋਈ ਵੀ ਪਾਸਾ।
ਸਾਰੇ ਪੱਤਿਆਂ ਨੂੰ ਲਾਣੇ ਆ ਇਹ ਨਾ। ਲੋ ਜੀ, ਇਹਨੂੰ ਕਰਿਆਟੀ ਲੱਗ ਗਈ ਤੇ ਸਾਡੇ ਹੱਥ ਨੂੰ ਵੀ ਲੱਗ ਗਈ। ਤੇ ਹੁਣ ਇੱਕ ਹੋਰ ਪੱਤਾ ਇਹਦੇ ਉੱਤੇ ਅਪਲਾਈ ਕਰਨਾ ਹੈ ਆਪਾਂ। ਲੋ ਜੀ, ਏਦਾਂ ਕੈਂਚੀ ਨਾਲ ਕੱਟ ਦੇਣਾ ਹੈ ਆਪਾਂ।
ਚਲੋ ਜੀ, ਇਹਨੂੰ ਹੁਣ ਇਹਦਾ ਪਾਸਾ ਇੱਧਰ ਨੂੰ ਨਾ, ਹੁਣ ਆਹ ਚੀਜ਼ ਅਸੀਂ ਇੱਧਰ ਨੂੰ ਰੱਖਣੀ ਆ।
ਲੋ ਜੀ, ਇਹਦੇ ਉੱਤੇ ਲਾ ਦੇਣਾ। ਅੱਛਾ, ਏਦਾਂ ਵੀ ਫਰਕ ਆ ਨਾ, ਮੂੰਹ ਸਿੱਧੇ ਦਾ ਪੁੱਠੇ ਦਾ।
ਹਾਂ, ਇੱਦਾਂ ਫੇਰ ਪੁੱਠਾ ਰੱਖ ਦੇਣਾ ਆ।
ਅੱਛਾ,
ਇੱਦਾਂ ਰੱਖੀ ਜਾਣੇ ਇੱਕ ਦੂਏ ਦੇ ਉੱਪਰ ਤੇ ਉੱਪਰ।
ਕਰਿਆਟੀ ਲਾ ਲਾ ਕੇ।
ਹਾਂਜੀ,
ਹੁਣ ਇਹ 'ਤੇ ਵੀ ਕਰਿਆਟੀ ਲੱਗੂਗੀ ਤੇ ਫੇਰ ਇੱਕ ਉਹਦੇ ਉੱਤੇ ਹੋਰ ਜਾਊਗਾ, ਏਦਾਂ ਹੋਰ ਜ਼ਿਆਦਾ।
ਹਾਂ ਹਾਂ, ਪੰਜ ਛੇ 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 ਪੱਤੇ ਰੱਖ ਹੋਣੇ ਆ, ਫੇਰ ਤੁਹਾਨੂੰ ਦੱਸਾਂਗੇ, ਹੁਣ ਤਿਆਰ ਕਰਕੇ ਰੱਖ ਲਈਏ।
ਹਾਂਜੀ। ਲੋ ਜੀ, ਪੰਜ ਪੱਤੇ ਅਸੀਂ ਇੱਦਾਂ ਕਿਆਟੀ ਲਾ ਕੇ ਨਾਲ ਚੰਬੇੜਤੇ ਆ ਤੇ ਹੁਣ ਇਹਨੂੰ ਆਪਾਂ ਗੋਲ ਗੋਲ ਲਪੇਟ ਦੇਣਾ ਆ।
ਹਾਂਜੀ,
ਇਹ ਆਪਾਂ ਗੁੱਛੀਆਂ ਬਣਾ ਦੇਣੀਆਂ ਪੰਜ ਪੰਜ ਪੱਤਿਆਂ ਦੀਆਂ, ਇਸ ਤਰ੍ਹਾਂ ਦੇਖ ਸਕਦੇ। ਇੱਦਾਂ ਨਹੀਂ ਲੱਗਦਾ ਜਿੱਦਾਂ ਆਪਾਂ ਕੇਰਲਾ ਦੀ ਕੋਈ ਡਿਸ਼ ਬਣਾਉਣ ਲੱਗੇ ਹੁੰਦੇ।
ਕੇਰਲਾ।
ਲੋ ਜੀ, ਇੱਦਾਂ ਲਪੇਟ ਦੇਣੇ ਆ।
ਏਦਾਂ ਗੁੱਛੀ ਬਣ ਗਈ ਆ।
ਹਾਂਜੀ, ਹੁਣ ਇੱਥੇ ਧਾਗਾ ਲਪੇਟਣਾ ਆ।
ਹਾਂਜੀ,
ਇੱਦਾਂ ਕਰਿਆਟੀ ਵੀ ਲਾ ਦੇਣੀ ਆ।
ਇੱਦਾਂ ਲਾ ਕੇ ਹੁਣ ਅਸੀਂ ਧਾਗਾ ਲਪੇਟਣਾ, ਖੁੱਲੇ ਨਾ ਗੁੱਛੀ, ਮਤਲਬ
ਹੂੰ। ਹਾਂਜੀ।
ਕਿੱਦਾਂ ਕਰੇਲੇ ਬਣਾਦੇ ਹੁੰਦੇ ਸੀਗੇ ਨਾ।
ਇਹ ਵੀ ਉੱਦਾਂ ਹੀ ਬਣਾਉਣਾ।
ਹਾਂ,
ਏਦਾਂ ਲਪੇਟ ਦੇਣਾ।
ਸਾਡੀ ਗੁੱਛੀ ਐਨ ਭਾਫ ਨਾਲ ਪੱਕ ਜਾਵੇ। ਹੁਣ ਇੱਥੇ ਗੱਠ ਦੇ ਲੈਣੀ ਆ।
ਹੂੰ।
ਆਹੋ, ਗੱਠ ਨਹੀਂ ਆਉਂਦੀ
ਧਾਗਾ ਛੋਟਾ ਪੈ ਗਿਆ ਸਾਡਾ।
ਇੱਕ ਪਾਸੇ।
ਲੋ ਜੀ, ਹੋ ਗਿਆ ਤਿਆਰ, ਇੱਕ ਗੁੱਛੀ ਸਾਡੀ ਤਿਆਰ ਹੋ ਗਈ।
ਆ ਇੱਕ ਗੁੱਛੀ ਹੋ ਗਈ ਤਿਆਰ। ਹੁਣ
ਹੁਣ ਬਾਕੀ ਸਾਰੀਆਂ ਤਿਆਰ ਕਰਦੇ ਹਾਂ ਆਪਾਂ।
ਇੱਕ ਹੋਰ ਬਣਾਉਣੇ ਆ।
ਹਾਂਜੀ। ਲੋ ਜੀ, ਇੱਧਰ ਆਪਣੇ ਤਿਆਰ ਹੋ ਗਏ ਆ ਪੱਤੇ ਤੇ ਇੱਧਰ ਆਪਾਂ ਕੁੱਕਰ 'ਚ ਪਾਣੀ ਪਾ ਗੜਵੀ ਪਾਤੇ ਆ ਪਾਣੀ ਦੀ ਤੇ ਹੁਣ ਇਹ ਵਿੱਚ ਰੱਖਣੇ ਆ ਆਪਾਂ।
ਗੜਵੀ ਕੁ ਪਾਈ। ਹਾਂਜੀ,
ਇਹਨੂੰ ਸਟੀਮ ਦੇਵਾਂਗੇ ਆਪਾਂ ਅੰਦਰ।
ਡੋਂਗਾ ਰੱਖ ਲੈਣਾ ਪਹਿਲਾਂ ਏਦਾਂ।
ਹਾਂਜੀ।
ਡੋਂਗਾ ਰੱਖ ਲਿਆ, ਹੁਣ ਉੱਪਰ ਰੱਖ ਲੈਣਾ।
ਹਾਂਜੀ।
ਆ ਜਾਊਗਾ ਉੱਪਰ।
ਲੋ ਜੀ, ਹੁਣ ਪਤੀਲਾ ਵਿੱਚ ਰੱਖ ਲਿਆ ਡੋਂਗਾ ਤੇ ਹੁਣ ਉੱਪਰ ਆਹ ਰੱਖ ਦੇਣਾ ਇਸ ਤਰ੍ਹਾਂ।
ਡੋਂਗਾ ਰੱਖ
ਲੋ ਜੀ, ਕੁੱਕਰ ਦਾ ਢੱਕਣ ਲਾਤਾ। ਮੰਮੀ ਜੀ, ਕਿੰਨੀਆਂ ਸੀਟੀਆਂ?
ਹੁਣ 3 ਸੀਟੀਆਂ 'ਚ ਹੋ ਜਾਣਾ ਹੈ।
ਹੋ ਜਾਣਾ ਤਿਆਰ। ਤਿੰਨ ਸੀਟੀਆਂ ਜਦੋਂ ਵੱਜੂਗੀਆਂ ਤੇ ਇੱਕ ਤਾਂ ਤਿਆਰ ਵੀ ਹੋ ਗਈ।
ਹਾਂਜੀ,
ਫਿਰ ਆਪਾਂ ਇਹਨੂੰ ਖੋਲਾਂਗੇ, ਵਿੱਚੋਂ ਕੱਢਾਂਗੇ।
ਹੁਣ ਮਿਰਚਾਂ ਆ ਇਮਲੀ ਆ।
ਲੋ ਜੀ, ਹੁਣ ਆਪਾਂ ਤੁਹਾਨੂੰ ਚਟਣੀ ਬਣਾ ਕੇ ਦਿਖਾਉਣ ਲੱਗੇ ਆ। ਇਮਲੀ ਆ ਤੇ ਇੱਧਰ ਗ੍ਰਾਈਂਡ ਕਰ ਲਈਆਂ ਮਿਰਚਾਂ ਤੇ ਪਿਆਜ਼ ਆਪਾਂ ਪਾਵਾਂਗੇ ਵਿੱਚ
ਹੁਣ ਪਿਆਜ਼ ਪਾਵਾਂਗੇ,
ਕੱਟ ਕੇ। ਆ ਹੈਗਾ ਪੂਤਨਾ,
ਇੰਨਾ ਕੁ ਮਿਲਿਆ ਆ, ਥੋੜਾ ਜਿਹਾ ਸੁੱਕਾ ਪਿਆ ਤਾਂ ਇਹ ਪਾਵਾਂਗੇ ਵਿੱਚ।
ਇਹ ਵਿੱਚ ਪਾ ਦੇਵਾਂਗੇ, ਇਹਨੂੰ ਗ੍ਰਾਈਂਡ ਕਰ ਲੈਂਦੇ ਇਹਨੂੰ।
ਹੁਣ ਆਹ ਪਿਆਜ਼।
ਲੋ ਜੀ, ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ।
ਹਾਂਜੀ,
ਲੋ ਜੀ, ਇੰਨੇ ਦੇ ਪਾਣੀ 'ਚ ਆਪਾਂ ਹੁਣ ਪਾਵਾਂਗੇ ਚੀਨੀ।
ਇੱਕ ਡੁੱਬੀ ਹੋਰ ਲਿਆ, ਖੱਟੀ ਹੁੰਦੀ ਨਾ ਜ਼ਿਆਦੇ।
ਅੱਛਾ ਜੀ, ਹੋਰ ਪਾਵਾਂਗੇ।
ਹਾਂਜੀ,
ਲੋ ਜੀ, ਹੁਣ ਹਾਂਜੀ, ਪਿਆਜ਼, ਮਿਰਚਾਂ ਜੋ ਵੀ ਆਪਾਂ ਪੂਤਨਾ ਵਗੈਰਾ ਇਹ ਸਾਰਾ ਇਹਦੇ ਵਿੱਚ ਪਾ ਦੇਣਾ ਤੇ ਇੱਦਾਂ ਘੋਲ ਲੈਣਾ ਆਪਾਂ ਤੇ ਇਸੀ ਤਰ੍ਹਾਂ ਆਪਣੀ ਚਟਣੀ ਹੋ ਜਾਣੀ ਤਿਆਰ।
ਆਹ ਮੋਟਾ ਮੋਟਾ ਰੱਖਣਾ। ਪੂਤਨਾ ਵਗੈਰਾ ਇਹਦੇ ਵਿੱਚ ਪਾ ਦੇਣਾ। ਦੇਖੀ ਜਾਓ ਕਿੰਨੀ ਸੋਹਣੀ ਲੱਗਦੀ ਆ।
ਹਾਂਜੀ।
ਜੇ ਹੁਣ ਵਿੱਚ ਮਿਰਚ ਮਸਾਲੇ ਪਾਉਣੇ ਹੁਣ।
ਹੁਣ ਮਿਰਚ ਮਸਾਲਾ ਵੀ ਪਾਉਣਾ ਇਹਦੇ ਵਿੱਚ ਆਪਾਂ।
ਲਿਆਓ ਮੰਮੀ ਜੀ, ਪਾਓ।
ਆਹ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਿੰਦੇ ਹਾਂ।
ਹਾਂਜੀ।
ਆਹ ਪਾ ਦੇਣਾ ਨਮਕ।
ਚਲੋ।
ਥੋੜ੍ਹਾ ਜਿਹਾ ਕਾਲਾ ਨਮਕ, ਕਾਲਾ ਨਮਕ।
ਕਾਲਾ ਨੂਣ, ਕਾਲਾ ਨੂਣ ਪਾ ਲੈਣਾ ਇਹਦੇ ਵਿੱਚ। ਚਲੋ, ਆਪਣੀ ਹੋ ਗਈ ਇਮਲੀ ਦੀ ਚਟਨੀ ਤਿਆਰ, ਦੇਖ ਸਕਦੇ ਹੋ।
ਹਾਂਜੀ, ਦੇਖ ਸਕਦੇ ਹੋ ਕਿੰਨੀ ਸੋਹਣੀ ਆ, ਖਾਣੇ ਨੂੰ ਵੀ ਬਹੁਤ ਵਧੀਆ ਤੇ
ਸਿਹਤ ਲਈ ਵੀ ਵਧੀਆ ਹੈ। ਲੋ ਜੀ, ਆਪਾਂ ਢੱਕਣ ਖੋਲ ਕੇ ਦੇਖਣ ਲੱਗੇ ਆ ਕਿੱਦਾਂ ਆ।
ਚਾਰ ਸੀਟੀਆਂ ਲਵਾ ਲਈਆਂ।
ਚਾਰ ਸੀਟੀਆਂ ਲਾਤੀਆਂ ਤਿੰਨ ਦੀ ਜਗ੍ਹਾ ਤੇ ਹੋ ਗਏ ਆ ਤਿਆਰ। ਠੀਕ ਆ ਮੰਮੀ ਜੀ, ਹੋ ਗਏ ਆ, ਦੇਖ ਸਕਦੇ ਹੋ।
ਹੋਰ ਹੋਰ।
ਲੋ ਜੀ, ਇਹਨੂੰ ਕਹਿੰਦੇ ਪਾ ਤਾਂ ਦਿੱਤਾ, ਹੁਣ ਕੱਢੀਏ ਕਿੱਦਾਂ?
ਇੱਕ ਚੱਕ ਹੋ
ਇਹ ਪਤਾ ਨਹੀਂ ਕਿੱਦਾਂ ਕੱਢ ਹੋਊਗਾ।
ਗਰਮ ਬਹੁਤ।
ਦੇਖੋ ਦੇਖੋ ਕਿੱਦਾਂ ਕੱਢੀਏ, ਏਦਾਂ ਕੱਢੀਏ। ਬੜੀ ਸਕੀਮ ਲਾਉਂਦੇ ਪਏ ਮੰਮੀ ਜੀ। ਇਹ ਲੈ ਚੱਕ ਬਈ, ਇੱਕ ਰਹਿ ਗਿਆ। ਓਹੋ, ਕੁੱਕਰ। ਓਹੋ, ਮੰਮੀ ਨੇ ਸਟੈਂਡ ਹੀ ਚੱਕ ਦਿੱਤਾ। ਲੋ ਜੀ, ਇਹ ਏਦਾਂ ਆ ਗਏ ਆਪਣੇ ਤਿਆਰ ਹੋ ਗਏ, ਦੇਖ ਸਕਦੇ ਹੋ। ਲੋ ਜੀ, ਕੱਟੋ ਮੰਮੀ ਜੀ ਧਾਗਿਆਂ ਨੂੰ ਰੀਬਨ ਕਟਾਈ। ਲੋ ਜੀ, ਏਦਾਂ ਕੱਟ ਦੇਣਾ ਹੈ ਆਪਾਂ, ਸਾਰੇ ਧਾਗੇ ਕੱਟ ਦੇਣੇ ਏਦਾਂ ਹੀ, ਹਨਾ? ਬਸ ਪੱਤੇ ਨਾ ਕੱਟ ਦਿਓ। ਲੋ ਜੀ, ਹੁਣ ਇਹਨੂੰ ਕੱਟਾਂਗੇ ਕੇਕ ਦੀ ਤਰ੍ਹਾਂ, ਇਹਦੀ ਪੀਸ ਕਰ ਦੇਣੇ ਆਪਾਂ ਇਸ ਤਰ੍ਹਾਂ। ਦੇਖੋ, ਇੱਦਾਂ ਸਾਰੇ ਆਪਾਂ ਪੀਸ ਕਰਕੇ ਤਲ ਲੈਣੇ ਆ, ਹਨਾ ਮੰਮੀ ਜੀ?
ਹਾਂਜੀ ਬੱਚੇ,
ਦੇਖੋ,
ਏਦਾਂ ਕੱਟ ਲੈਣਾ।
ਇੱਧਰ ਤੇਲ ਵੀ ਗਰਮ ਹੋ ਗਿਆ ਆ, ਇੰਤਜ਼ਾਰ ਚ ਆ ਵੀ ਕਦੋਂ ਆਉਗੇ।
ਹਾਂਜੀ, ਪਹਿਲਾਂ ਇੱਧਰ ਦੋ ਕੁ ਪਾ ਕੇ ਦੇਖ।
ਹਾਂ,
ਵਾਹਿਗੁਰੂ।
ਲੋ ਜੀ, ਇਸ ਤਰ੍ਹਾਂ ਤਲ ਲੈਣੇ ਆਪਾਂ ਪਕੌੜਿਆਂ ਵਾਂਗੂ।
ਹਾਂਜੀ।
ਇਹ ਹੋ ਜਾਣੇ ਸਾਰੇ ਤਿਆਰ। ਸਾਰਿਆਂ ਨੂੰ ਅੱਧੇ ਆਪਾਂ ਪੀਸ 'ਚ ਕੱਟ ਕੇ ਤਲਦੇ ਹਾਂ।
ਹਾਂਜੀ।
ਲੋ ਜੀ, ਚਟਨੀ ਦੇ ਨਾਲ ਖਾਓ patod. ਮੰਮੀ ਜੀ ਇੱਧਰ ਕੱਟ ਰਹੇ ਆ, ਬਾਕੀ ਦੇਖ ਸਕਦੇ।
ਹਾਂਜੀ।
ਲੋ ਜੀ, ਆਪਾਂ patod ਆਪਣੀ ਪਲੇਟ 'ਚ ਪਾ ਕੇ ਲੈ ਆਉਂਦੀ ਤੇ ਚਟਣੀ ਵੀ। ਮੰਮੀ ਜੀ ਬੈਠੇ ਆ, ਖਾ ਕੇ ਦੱਸੋ ਮੰਮੀ ਜੀ।
ਹਾਂਜੀ।
ਲੋ ਜੀ, ਚਟਣੀ ਦੇ ਨਾਲ, ਇਹ ਚਟਣੀ ਤੁਸੀਂ ਰੋਟੀ ਦੇ ਨਾਲ ਵੀ ਖਾ ਸਕਦੇ ਹੋ। ਲੋ ਜੀ, ਕਿੱਦਾਂ ਦੇ ਮੰਮੀ ਜੀ? ਆਤਾ ਬਹੁਤ ਵਧੀਆ, ਟੇਸਟੀ ਐਨ। ਤੇ ਇਹ ਚਟਣੀ ਕਾਫੀ ਤਰੀਕੇ ਨਾਲ ਖਾਈ ਜਾ ਸਕਦੀ ਆ।
ਮੈਂ
ਲੋ ਜੀ, ਅਸੀਂ ਖਾਧੇ ਅੱਜ patod ਬਣਾ ਕੇ ਤੇ ਇੰਨੇ ਸਵਾਦ ਬਣੇ ਕਿ ਸਾਰੇ ਖਾਂਦੇ ਰਹਿ ਗਏ। ਬਹੁਤ ਵਧੀਆ ਬਣੇ ਆ।
ਤੁਸੀਂ ਕੁੱਕਰ 'ਚ ਸੀਟੀਆਂ ਲਵਾਈ ਜੋ ਤਾਂ ਛੇਤੀ ਹੋ ਜਾਣਾ।
ਤੇ ਹਾਂਜੀ, ਕੁੱਕਰ 'ਚ ਸਹੀ ਰਹਿੰਦਾ ਹੈ, ਛੇਤੀ ਬਣ ਜਾਂਦਾ ਹੈ, ਨਹੀਂ ਤਾਂ ਕਈ ਕੜਾਹੀ 'ਚ ਲਾਉਂਦੇ ਆ, ਬਟ ਉਹ ਸਹੀ ਨਹੀਂ ਹੁੰਦਾ, ਉਹ ਲੇਟ ਹੋ ਜਾਂਦਾ ਕੰਮ ਤੇ ਘੰਟਾ ਲੱਗ ਜਾਂਦਾ ਆ।
ਟਾਈਮ
ਤੇ ਸਾਡਾ ਆਇਆ ਇੱਕ ਪਾਰਸਲ, ਅਸੀਂ ਕਵਰ ਮੰਗਾਏ। ਆਪਾਂ ਪਹਿਲਾਂ ਜਿੱਦਾਂ ਸ਼ਹਿਰ ਦੇਖਣ ਗਏ ਸੀਗੇ ਸੋਫੇ ਵਾਸਤੇ, ਤੇ ਹੁਣ ਆਪਾਂ ਔਡਰ ਕੀਤਾ।
ਸੋਫਿਆਂ ਦੇ।
ਕਾਫੀ ਟਾਈਮ ਤੋਂ ਕੀਤਾ ਸੀਗਾ ਪਰ ਲੇਟ ਆਇਆ, ਮਹੀਨੇ ਬਾਅਦ ਆਇਆ ਔਡਰ ਕੀਤਾ ਜਾ ਕੇ, ਹੈ ਨਾ ਮੰਮੀ?
20 ਕੁ ਦਿਨਾਂ ਬਾਅਦ ਆਇਆ।
ਹਾਂ, ਕੱਲ੍ਹ ਆਇਆ ਤੇ ਮੈਂ ਕਿਹਾ ਚਲੋ vlog 'ਚ ਵੀ ਦਿਖਾਉਂਦੇ ਆ ਕਵਰ ਕਿੱਦਾਂ ਦੇ ਆਏ ਆ। ਚਲੋ ਮੰਮੀ ਜੀ, ਅਨਪੈਕ ਕਰਦੇ ਆ। ਲੋ ਜੀ, ਹੁਣ ਆਪਾਂ ਪੈਕਿੰਗ ਖੋਲੀਏ ਤੇ ਕਵਰ ਦੇਖੀਏ, ਆਪਾਂ ਕੱਲ੍ਹ ਦੇ ਦੇਖੇ ਹੀ। ਚਲੋ ਖੋਲਦੇ ਆ ਹੁਣ। ਉਹ ਜੀ, ਕਵਰ ਦੇਖੋ ਸਾਰੇ ਜਾਣੇ।
ਆਹ ਦੇਖ ਸਕਦੇ ਆ, ਆਹ ਮੰਗਾਏ ਆ।
ਕਿੰਨੇ ਪੀਸ ਇੱਧਰ? 8 ਪੀਸ ਆਏ ਸਾਰੇ। ਇੱਦਾਂ ਇੱਦਾਂ ਦਿਖਾਓ ਮੰਮਾ ਜੀ, ਇੱਦਾਂ ਹੀ ਸਾਰੇ ਪੀਸ ਇੱਦਾਂ ਆਏ।
ਲਓ ਜੀ,
ਦੇਖੋ ਸਾਰੇ ਜਾਣੇ।
ਕੱਪੜਾ ਤਾਂ ਠੀਕ ਵਧੀਆ ਆ।
ਹਾਂ, ਵਧੀਆ ਆ, ਮਾੜਾ ਨਹੀਂ ਹੈ, ਫਿਰ ਵੀ ਔਨਲਾਈਨ ਮੰਗਵਾਇਆ, ਠੀਕ ਆ।
ਆਹੋ, ਡਿਜ਼ਾਈਨ ਵੀ ਸੋਹਣਾ ਆ।
ਸਾਨੂੰ ਵਧੀਆ ਲੱਗਾ ਸੀਗਾ, ਚਲੋ ਟਰਾਈ ਕਰਕੇ ਦੇਖ ਲੈਂਦੇ ਹਾਂ।
ਵਿਛਾ ਕੇ ਦੇਖਾਂ ਹੈ ਸੋਫੇ ਤੇ, ਪਤਾ ਲੱਗ ਜੂ ਪੂਰਾ ਆਂਦਾ।
ਆਹੋ, ਵਿਛਾ ਕੇ। ਲੋ ਜੀ, ਵਿਛਾ ਕੇ ਦੇਖੀਏ ਆਪਾਂ। ਲਿਆਂਦੇ ਤਾਂ ਦੂਏ ਸੋਫੇ ਲਈ ਆ।
ਲੈ, ਪੂਰਾ ਹੀ ਆ ਗਿਆ
ਹੂੰ ਹੂੰ
ਹੈਨਾ। ਚਲੋ ਜੀ, ਹਜੇ ਇੱਥੇ ਨਵੇਂ ਰਹਿਣ ਦਿੰਦੇ ਆ ਉੱਪਰਲਾ।
ਲੋ ਜੀ, ਨਵੇਂ ਲਾਤੇ ਨੇ ਕਵਰ, ਸੋਹਣੇ ਲੱਗਦੇ ਆ।
ਹਾਂਜੀ, ਦੇਖ।
ਹੂੰ।